ਸਤਿਕਾਰਯੋਗ ਦੋਸਤੋ, ਜਿਸ ਤਰੀਕੇ ਦੇ ਨਾਲ ਸੈਂਕੜੇ ਮੁੰਡਿਆਂ ਤੇ ਕੁੜੀਆਂ ਨੂੰ ਹੱਥਕੜੀ ਲਾ ਕੇ ਮੁੰਡਿਆਂ ਤੇ ਕੁੜੀਆਂ ਨੂੰ ਭਾਰਤ ਵਾਪਸ ਭੇਜਿਆ ਹੈ ਅਮਰੀਕਾ ਨੇ, ਉਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅੱਜ ਪਾਰਲੀਮੈਂਟ ਦੇ ਵਿੱਚ ਬਹੁਤ ਵੱਡਾ ਹੰਗਾਮਾ ਹੋਇਆ ਹੈ ਅਤੇ ਦੂਜੇ ਪਾਸੇ ਸੀਐਮ ਭਗਵੰਤ ਮਾਨ ਦੇ ਬਹੁਤ ਵੱਡੇ ਬਿਆਨ ਆਏ ਆ। ਆਜ਼ਾਦ ਜੀ, ਇਸ ਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਨੂੰ ਲੱਗਦਾ ਕਿ ਹਰ ਚੀਜ਼ ਦੀ ਹੱਦ ਹੁੰਦੀ ਆ, ਪਰ ਬੇਸ਼ਰਮੀ ਦੀ ਕੋਈ ਹੱਦ ਨਹੀਂ ਹੁੰਦੀ। ਕਹਿੰਦੇ ਆ ਬੇਸ਼ਰਮਾਂ ਦੀ ਡੁੱਲ ਗਈ ਸੀ ਦਾਲ, ਕਹਿੰਦੇ ਯਾਰ ਕੇ ਭੁੰਜੇ ਖਾਣਗੇ। ਹੁਣ ਆ ਜੋ ਕੁਝ ਹੋਇਆ, ਪੂਰੀ ਦੁਨੀਆ ਦੇ ਵਿੱਚ ਭਾਰਤ ਦਾ ਜਲੂਸ ਨਿਕਲਿਆ, ਸਾਡੇ ਦੇਸ਼ ਦੀ ਹੇਠੀ ਹੋਈ ਆ। ਔਰ ਇਹਦੇ ਜ਼ਿੰਮੇਵਾਰ ਇਹ ਸਾਰੀਆਂ ਪਾਰਟੀਆਂ ਨੇ, ਸਾਰੀਆਂ ਸਰਕਾਰਾਂ ਨੇ, ਤੇ ਅੱਜ ਇਹ ਸਾਰੇ ਸੱਚੇ ਹੋ ਰਹੇ ਨੇ। ਹੁਣ ਤੁਸੀਂ ਦੇਖੋ, ਕੋਲੰਬੀਆ ਇੱਕ ਛੋਟਾ ਜਿਹਾ ਦੇਸ਼ ਹੈ। ਕੋਲੰਬੀਆ ਦੇ ਨਾਗਰਿਕਾਂ ਨੂੰ ਵੀ ਅਮਰੀਕਾ ਨੇ ਵਾਪਸ ਭੇਜਣਾ ਸੀ, ਪਰ ਉੱਥੋਂ ਦੇ ਰਾਸ਼ਟਰਪਤੀ ਨੇ ਪਹਿਲਾਂ ਕਹਿਤਾ ਵੀ ਇੱਕ ਤਾਂ ਅਸੀਂ ਜਹਾਜ਼ ਭੇਜਾਂਗੇ, ਔਰ ਨਾਲੇ ਉਹਨੇ ਆਪਣੇ ਨਾਗਰਿਕਾਂ ਨੂੰ ਕਹਿਤਾ ਬਈ ਦੇਖੋ, ਤੁਸੀਂ ਸਾਰੇ ਵਾਪਸ ਆਓ, ਤੁਹਾਡੇ ਰੁਜ਼ਗਾਰ ਦਾ, ਕੰਮ ਦਾ ਪ੍ਰਬੰਧ ਅਸੀਂ ਕਰਾਂਗੇ ਤੇ ਤੁਹਾਨੂੰ ਆਰਥਿਕ ਪੈਸੇ ਦੀ ਸਹਾਇਤਾ ਦੇਵਾਂਗੇ। ਹੁਣ ਜੇ ਕੋਲੰਬੀਆ ਇਹ ਕਹਿ ਸਕਦਾ ਹੈ, ਤਾਂ ਇਹ ਜਿਹੜਾ ਵਿਸ਼ਵ ਗੁਰੂ ਕਹਾਉਂਦਾ ਭਾਰਤ, ਇਹ ਬੀਜੇਪੀ, ਇਹ ਮੋਦੀ ਸਾਹਿਬ ਹੋਰੀ, ਇਹ ਕਹਿੰਦੇ ਥੱਕਦੇ ਨਹੀਂਗੇ, ਇਹਨਾਂ ਦੇ ਸੰਘ ਸੁੱਕ ਗਏ ਕਹਿ ਕਹਿ ਕੇ ਕਿ ਅਸੀਂ ਤਾਂ ਵਿਸ਼ਵ ਗੁਰੂ ਬਣਾਤਾ, ਅਸੀਂ ਤਾਂ ਭਾਰਤ ਨੂੰ ਪੂਰੇ ਵਿਸ਼ਵ ਦਾ, ਪੂਰੀ ਦੁਨੀਆ ਦਾ ਗੁਰੂ ਬਣਾਤਾ। ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਆਹ ਤੁਹਾਡੇ ਵਿਸ਼ਵ ਗੁਰੂ ਦੀ ਅਸਲੀਅਤ। ਸਾਡੇ ਨਾਗਰਿਕਾਂ ਨੂੰ, ਸਾਡੇ ਧੀਆਂ ਪੁੱਤਾਂ ਨੂੰ, ਸਾਡੇ ਭੈਣਾਂ ਭਰਾਵਾਂ ਨੂੰ ਅਮਰੀਕਾ ਨੇ ਹੱਥਕੜੀਆਂ ਤੇ ਬੇੜੀਆਂ 'ਚ ਜਕੜ ਕੇ ਵਾਪਸ ਭੇਜਿਆ। ਔਰ ਅੱਜ ਪਾਰਲੀਮੈਂਟ ਦੇ ਵਿੱਚ ਇਹਦੇ ਤੇ ਬਹੁਤ ਡਰਾਮੇਬਾਜ਼ੀ ਮੈਂ ਕਹੂੰਗਾ ਹੋਈ ਆ। ਡਰਾਮੇਬਾਜ਼ੀ ਹੈ, ਹੋਰ ਕੀ ਹੈ? ਦੇਖੋ, ਪਾਰਲੀਮੈਂਟ 'ਚ ਪਹਿਲਾਂ ਤਾਂ ਅੱਜ ਕਾਂਗਰਸ, ਰਾਹੁਲ ਗਾਂਧੀ ਹੋਰੀ ਹੱਥਕੜੀਆਂ ਤੇ ਬੇੜੀਆਂ ਲਾ ਕੇ ਚਲੇ ਗਏ। ਫੇਰ ਜਦੋਂ ਪਾਰਲੀਮੈਂਟ ਚੱਲੀ, ਉੱਥੇ ਮੋਦੀ ਸਰਕਾਰ ਤੇ ਵੱਡੇ ਸਵਾਲ ਖੜੇ ਕੀਤੇ। ਪੁੱਛਿਆ ਗਿਆ ਮੋਦੀ ਸਰਕਾਰ ਨੂੰ ਕਿ ਦੱਸੋ, ਜੇ ਕੋਲੰਬੀਆ ਦੇਸ਼ ਅਮਰੀਕਾ ਨੂੰ ਕਹਿ ਸਕਦਾ ਹੈ ਵੀ ਸਾਡਿਆਂ ਨੂੰ ਹੱਥਕੜੀਆਂ ਬੇੜੀਆਂ ਨਾ ਲਾਇਓ, ਅਸੀਂ ਆਪਣੇ ਜਹਾਜ਼ ਭੇਜਾਂਗੇ, ਤਾਂ ਫਿਰ ਭਾਰਤ ਕਿਉਂ ਨਹੀਂ ਕਹਿ ਸਕਦਾ? ਤੇ ਨਾਲੇ ਪਾਰਲੀਮੈਂਟ 'ਚ ਪੁੱਛਿਆ ਗਿਆ, ਸੰਸਦ 'ਚ, ਵੀ ਮੋਦੀ ਸਰਕਾਰ ਇਹ ਦੱਸੇ ਵੀ ਮੋਦੀ ਤਾਂ ਕਹਿੰਦੇ ਨੇ ਅਮਰੀਕਾ ਦਾ ਰਾਸ਼ਟਰਪਤੀ ਟਰੰਪ my friend ਹੈ, ਉਹ ਮੇਰਾ ਬੜਾ ਨਜ਼ਦੀਕੀ ਮਿੱਤਰ ਹੈ, ਤਾਂ ਫਿਰ ਜੇ ਉਹ ਮੋਦੀ ਦਾ ਮਿੱਤਰ ਹੈ ਤਾਂ ਮੋਦੀ ਸਾਹਿਬ ਤੋਂ ਇਹ ਕਿਉਂ ਨਹੀਂ ਕਿਹਾ ਗਿਆ ਵੀ ਭਾਈ ਸਾਡੇ ਮੁੰਡੇ ਕੁੜੀਆਂ ਗਲਤ ਹੱਥਾਂ 'ਚ ਚੜ੍ਹ ਕੇ ਆ ਗਏ, ਹੁਣ ਇਹਨਾਂ ਨੂੰ ਕੈਦੀਆਂ ਵਾਂਗ ਨਾ ਭੇਜੋ, ਇਹਨਾਂ ਦੀ ਬੇਇੱਜ਼ਤੀ ਨਾ ਕਰਿਓ ਔਰ ਅਸੀਂ ਆਪਣਾ ਜਹਾਜ਼ ਭੇਜਾਂਗੇ। ਪਾਰਲੀਮੈਂਟ 'ਚ ਪੁੱਛਿਆ ਗਿਆ ਅੱਜ ਕਿ ਇੱਕ ਜਹਾਜ਼ ਵੀ ਭਾਰਤ ਕੋਲ ਹੈ ਨਹੀਂ ਸੀ ਆਪਣੇ ਨਾਗਰਿਕਾਂ ਨੂੰ, ਆਪਣੇ ਲੋਕਾਂ ਨੂੰ, ਆਪਣੇ ਧੀਆਂ ਪੁੱਤਾਂ ਨੂੰ ਲਿਆਉਣ ਲਈ। ਤਾਂ ਉੱਥੇ ਬੜਾ ਹੀ ਬੇਸ਼ਰਮੀ ਭਰਿਆ ਬਿਆਨ ਜਿਹੜੇ ਮੰਤਰੀ ਨੇ, ਵਿਦੇਸ਼ ਮੰਤਰੀ ਐਸ ਜੈਸ਼ੰਕਰ, ਉਹਨਾਂ ਨੇ ਦਿੱਤਾ।
ਉਹ ਕਹਿੰਦੇ ਕਿ ਜਿਹੜਾ ਅਮਰੀਕਾ ਨਾ, ਉਹ ਕੋਈ ਅੱਜ ਦਾ ਨਹੀਂ ਐਵੇਂ ਕਰ ਰਿਹਾ, ਉਹ ਤਾਂ ਬਹੁਤ ਟਾਈਮ ਤੋਂ ਐਵੇਂ ਕਰ ਰਿਹਾ। ਉਹ ਤਾਂ ਸਾਰਿਆਂ ਦੇ ਹੱਥ ਪੈਰ ਬੰਨ੍ਹ ਕੇ ਵਾਪਸ ਭੇਜਦਾ। ਤੇ ਫਿਰ ਤੁਸੀਂ ਕਿਹੜੇ ਮੂੰਹ ਨਾਲ ਕਹਿੰਦੇ ਹੋ ਵੀ ਤੁਸੀਂ ਵਿਸ਼ਵ ਗੁਰੂ ਆ? ਸ਼ਰਮ ਆਉਣੀ ਚਾਹੀਦੀ ਆ। ਵਿਸ਼ਵ ਗੁਰੂ, ਵਿਸ਼ਵ ਗੁਰੂ। ਅੱਛਾ, ਤੁਸੀਂ ਵਿਸ਼ਵ ਗੁਰੂ ਤੇ ਉਹ ਤੁਹਾਡਾ ਚੇਲਾ ਹੈ ਜਿਹੜਾ ਜਿਹਦੇ ਵੱਲ ਜਾਣ ਲਈ ਤੁਹਾਡੇ ਇੱਥੋਂ ਦੇ ਧੀਆਂ ਪੁੱਤ ਖਤਰੇ ਵੀ ਮੁੱਲ ਲੈ ਰਹੇ ਨੇ, ਉਹ ਚੇਲਾ, ਤੁਸੀਂ ਵਿਸ਼ਵ ਗੁਰੂ। ਬਹੁਤ ਸਾਰੇ ਸੈਂਕੜੇ ਸਵਾਲ ਨੇ ਜਿਹੜੇ ਇਹਨਾਂ ਸਰਕਾਰਾਂ ਤੇ ਖੜੇ ਹੁੰਦੇ ਨੇ। ਅੱਜ ਵਿਦੇਸ਼ ਮੰਤਰੀ ਕਹਿੰਦਾ, ਵੇਖੋ ਜੀ, ਉਹਨੇ ਉੱਥੇ ਲਿਸਟ ਪੜ੍ਹਤੀ ਅੱਜ ਵਿਦੇਸ਼ ਮੰਤਰੀ ਨੇ ਵੀ 2009 ਚ ਇੰਨੇ ਵਾਪਸ ਭੇਜੇ, 10 ਚ ਇੰਨੇ ਭੇਜੇ। ਲਿਸਟ ਪੜ੍ਹਦਾ ਪੜ੍ਹਦਾ ਉਹ ਆ ਗਿਆ ਵੀ ਹੁਣ 2024 ਚ ਇੰਨੇ ਭੇਜੇ, ਹੁਣ ਇੰਨੇ ਵਾਪਸ ਭੇਜੇ। ਔਰ ਉਹ ਕਹਿੰਦਾ 2012 ਤੋਂ ਲੈ ਕੇ ਅਮਰੀਕਾ ਤਾਂ ਹੱਥ ਕੜੀਆਂ ਲਾ ਕੇ ਭੇਜਦਾ। ਪਹਿਲਾਂ ਤਾਂ ਮੈਂ ਪੁੱਛਣਾ ਚਾਹਣਾ ਮੋਦੀ ਸਰਕਾਰ ਨੂੰ, ਬੀਜੇਪੀ ਸਰਕਾਰ ਨੂੰ, ਬਈ ਤੁਸੀਂ ਇਹ ਦੱਸੋ ਵੀ ਹਰ ਸਾਲ ਲੱਖਾਂ ਦੀ ਤਾਦਾਦ 'ਚ ਸਾਡੇ ਮੁੰਡੇ ਕੁੜੀਆਂ ਭਾਰਤ ਛੱਡ ਕੇ ਉੱਧਰ ਨੂੰ ਜਾਂਦੇ ਨੇ, ਕਿਉਂ ਜਾਂਦੇ ਨੇ? ਤੁਸੀਂ ਤਾਂ ਕਹਿੰਦੇ ਹੋ ਅਸੀਂ ਡਿਜੀਟਲ ਇੰਡੀਆ ਬਣਾਤਾ, ਅਸੀਂ ਵਿਸ਼ਵ ਗੁਰੂ ਬਣਾਤਾ, ਤਾਂ ਫਿਰ ਤੁਹਾਡਿਆਂ ਨੂੰ ਉਧਰ ਜਾਣ ਦੀ ਲੋੜ ਕਿਉਂ ਪੈਂਦੀ ਆ? ਉਹ ਵੀ ਆਪਣੇ ਘਰ ਵੇਚ ਕੇ, ਆਪਣੀਆਂ ਜ਼ਮੀਨਾਂ ਵੇਚ ਕੇ, ਕਰਜ਼ੇ ਲੈ ਕੇ, ਗੁਰਦੇ ਵੇਚ ਕੇ, ਰਿਸਕ ਤੇ ਖਤਰੇ ਲੈ ਕੇ। ਹੁਣ ਜਿਹੜੀਆਂ ਕੁੜੀਆਂ ਉਧਰੋਂ ਡਿਪੋਰਟ ਹੋ ਕੇ ਵਾਪਸ ਆਈਆਂ, ਜਿਹੜੇ ਮੁੰਡੇ ਆਏ ਨੇ, ਜਿਹੜੀਆਂ ਗੱਲਾਂ ਉਹਨਾਂ ਨੇ ਦੱਸੀਆਂ ਉਹ ਕਾਲਜੇ ਨੂੰ ਰੁੱਗ ਭਰਦੀਆਂ, ਉਹ ਝੰਜੋੜ ਕੇ ਰੱਖ ਦਿੰਦੀਆਂ ਔਰ ਇਹ ਮੋਦੀ ਸਰਕਾਰ ਦੇ ਵਿਸ਼ਵ ਗੁਰੂ ਦੇ ਦਾਅਵਿਆਂ ਦਾ ਜਲੂਸ ਕੱਢ ਦਿੰਦੀਆਂ। ਹੱਦ ਹੋ ਗਈ। ਜਿਹੜੇ ਦੇਸ਼ ਚੋਂ ਤੰਗ ਹੋ ਕੇ, ਦੁਖੀ ਹੋ ਕੇ, ਬੇਰੁਜ਼ਗਾਰੀ, ਬੇਕਾਰੀ ਦੇ ਭੰਨੇ ਲੱਖਾਂ ਮੁੰਡੇ ਕੁੜੀਆਂ ਜਾ ਰਹੇ ਨੇ, ਉਹ ਕਹਿੰਦੇ ਨੇ ਅਸੀਂ ਵਿਸ਼ਵ ਗੁਰੂ। ਸ਼ਰਮ ਆਉਣੀ ਚਾਹੀਦੀ ਆ। ਔਰ ਆ ਇੱਧਰ ਸਾਡੇ ਪੰਜਾਬ ਦੇ ਵਿੱਚ ਭਗਵੰਤ ਮਾਨ ਸਾਹਿਬ, ਇਹਨਾਂ ਦੇ ਇਨਕਲਾਬ ਦਾ ਵੀ ਅਸਲੀ ਚਿਹਰਾ ਸਾਹਮਣੇ ਆ ਗਿਆ ਜਿਹੜਾ ਇਹਨਾਂ ਨੇ ਬਦਲਾਅ ਲਿਆਂਦਾ। ਅੱਜ ਸੀਐਮ ਭਗਵੰਤ ਮਾਨ ਸਾਹਿਬ ਬੋਲੇ ਨੇ ਪ੍ਰਦੀਪ, ਉਹ ਕਹਿੰਦੇ ਕਿ ਵੇਖੋ ਜੀ, ਅਮਰੀਕਾ ਨੇ ਬਹੁਤ ਗਲਤ ਕੀਤਾ, ਮੈਨੂੰ ਬੜਾ ਅਫਸੋਸ ਹੈ। ਤੇ ਪੁੱਛਣਾ ਇਹਨਾਂ ਨੂੰ ਵੀ ਚਾਹੁੰਦੇ ਆ, ਜਦੋਂ ਤੁਸੀਂ ਸਰਕਾਰ ਬਣਾਉਣੀ ਸੀ, ਤੁਸੀਂ ਕਹਿੰਦੇ ਸੀ ਇੱਕ ਵਾਰ ਸਾਡੀ ਪੰਜਾਬ 'ਚ ਸਰਕਾਰ ਬਣ ਲੈਣ ਦਿਓ, ਜਿਹੜੇ ਇਧਰੋਂ ਉਧਰਲੇ ਦੇਸ਼ਾਂ ਵੱਲ ਗਏ ਨੇ ਉਹ ਸਾਰੇ ਵਾਪਸ ਆਉਣਗੇ, ਤੇ ਜਿਹੜੇ ਬਾਹਰਲੇ ਦੇਸ਼ਾਂ 'ਚ ਜਾਣਾ ਚਾਹੁੰਦੇ ਨੇ ਇੱਥੋਂ ਦੁਖੀ ਹੋ ਕੇ, ਉਹ ਜਾਣਗੇ ਨਹੀਂ, ਉਹਨਾਂ ਨੂੰ ਲੋੜ ਨਹੀਂ ਪੈਗੀ। ਇਹ ਗੱਲ ਕਹਿੰਦੀ ਰਹੀ ਆਮ ਆਦਮੀ ਪਾਰਟੀ। ਅੱਜ ਅਸਲੀਅਤ ਨੇ ਇਹਨਾਂ ਦੇ ਸਾਹਮਣੇ ਵੀ ਵੱਡਾ ਸਵਾਲ ਖੜਾ ਕੀਤਾ। ਆ ਜਿਹੜਾ 104 ਮੁੰਡੇ ਕੁੜੀਆਂ ਦਾ ਜਹਾਜ਼ ਅਮਰੀਕਾ ਨੇ ਭੇਜਿਆ ਨਾ, ਇਹਦੇ ਵਿੱਚ ਵੱਡੀ ਗਿਣਤੀ ਮੁੰਡੇ ਕੁੜੀਆਂ ਆ ਇਸ ਮਹੀਨੇ ਤੇ ਪਿਛਲੇ ਮਹੀਨੇ ਗਏ ਸੀ ਉਧਰ।
ਹੁਣ ਦੱਸੋ, 3 ਸਾਲ ਬੀਤ ਗਿਆ ਭਗਵੰਤ ਮਾਨ ਸਾਹਿਬ ਦੇ ਇਨਕਲਾਬ ਆਏ ਨੂੰ, ਬਦਲਾਵ ਆਏ ਨੂੰ, ਆਮ ਆਦਮੀ ਪਾਰਟੀ ਦੀ ਕ੍ਰਾਂਤੀ ਨੂੰ, ਹੁਣ ਫਿਰ ਰੁਕੇ ਕਿਉਂ ਨਹੀਂ ਬਾਹਰ ਜਾਣੋਂ ਮੁੰਡੇ ਕੁੜੀਆਂ? ਕੱਲ ਆਮ ਆਦਮੀ ਪਾਰਟੀ ਦਾ ਜਿਹੜਾ ਮੰਤਰੀ ਸਾਹਿਬ ਹੈ ਕੁਲਦੀਪ ਧਾਲੀਵਾਲ ਸਾਹਿਬ, ਉਹ ਮੁੰਡੇ ਕੁੜੀਆਂ ਨੂੰ ਕਹਿੰਦਾ ਪਿਆ ਸੀ ਉੱਥੇ ਇਕੱਠੇ ਕਰਕੇ, ਕਹਿੰਦਾ ਵੇਖੋ ਜੀ ਤੁਸੀਂ ਵਿਦੇਸ਼ ਕੀ ਲੈਣ ਜਾਂਦੇ ਹੋ। ਇੱਕ ਤਾਂ ਜਦੋਂ ਉਹ ਬੋਲਦਾ ਤਾਂ ਕਈ ਲੋਕ ਉਂਝ ਹੀ ਹੱਸਣ ਲੱਗ ਪੈਂਦੇ ਆ। ਤਾਂ ਉਹ ਕਹਿ ਰਿਹਾ ਸੀਗਾ ਵੀ ਤੁਸੀਂ ਵੇਖੋ, ਤੁਸੀਂ ਚੰਗੀ ਗੱਲ ਆ, ਤੁਸੀਂ ਉਧਰੋਂ ਬਚ ਕੇ ਆ ਗਏ ਹੋ, ਉਧਰ ਕੀ ਲੈਣ ਜਾਣਾ। ਤੇ ਬੰਦਾ ਪੁੱਛੇ ਤੁਹਾਡੀ ਹਕੂਮਤ ਆ, ਤੁਹਾਡੀ ਸਰਕਾਰ ਆ, ਤੁਸੀਂ ਕਹਿੰਦੇ ਹੋ ਕੀ ਲੈਣ ਜਾਣਾ? ਅੱਛਾ, ਉਧਰ ਉਹ ਕੋਈ ਸੈਰ ਸਪਾਟੇ ਕਰਨ ਤਾਂ ਗਏ ਨਹੀਂ, ਆਪਣੇ ਘਰ ਵੇਚ ਕੇ ਆਪਣੀਆਂ ਜ਼ਮੀਨਾਂ, ਉਹਨਾਂ ਦੀਆਂ ਇੰਟਰਵਿਊ ਆਈਆਂ ਉਹਨਾਂ ਮੁੰਡੇ ਕੁੜੀਆਂ ਦੀਆਂ, ਸੁਣ ਕੇ ਦੇਖੋ ਕਾਲਜੇ ਨੂੰ ਰੁੱਗ ਭਰਿਆ ਜਾਂਦਾ। ਇੱਕ ਪਿਓ ਕਹਿ ਰਿਹਾ ਮੈਂ ਆਪਦੇ ਸਾਰੇ ਖੇਤੀ ਦੇ ਸੰਦ ਵੇਚ ਕੇ ਭੇਜਿਆ। ਇੱਕ ਮਾਂ ਕਹਿ ਰਹੀ ਅਸੀਂ ਘਰ ਵੇਚ ਕੇ ਮੁੰਡਾ ਬਾਹਰ ਭੇਜਿਆ। ਇੱਕ ਕਹਿ ਰਿਹਾ 41 ਲੱਖ ਰੁਪਈਆ 3 ਰੁਪਈਏ ਸੈਂਕੜਾ ਵਿਆਜ ਤੇ ਲੈ ਕੇ ਅਸੀਂ ਮੁੰਡਾ ਬਾਹਰ ਭੇਜਿਆ ਸੀ, ਜਿਹੜੇ ਵਾਪਸ ਆਏ ਨੇ। ਜਿਹੜੀਆਂ ਕੁੜੀਆਂ ਆਈਆਂ ਨੇ, ਕੀ ਕੁਛ ਉਹਨਾਂ ਦੇ ਨਾਲ ਰਾਹਾਂ 'ਚ ਹੋਇਆ, ਉਹ ਸੁਣ ਕੇ ਨਾ ਕਾਲਜਾ ਵਲੂੰਧਰਿਆ ਜਾਂਦਾ। ਉਹ ਕਹਿੰਦੇ ਸਾਨੂੰ ਏਜੰਟਾਂ ਨੇ, ਠੱਗ ਏਜੰਟਾਂ ਨੇ, ਉਹ ਸਾਰੇ ਇਮੀਗ੍ਰੇਸ਼ਨ ਏਜੰਟ ਠੱਗ ਨੇ ਜਿਹੜੇ ਐਦਾਂ ਭੇਜਦੇ ਨੇ ਔਰ ਵੱਡੀ ਗਿਣਤੀ ਇਹ ਠੱਗੀ ਦਾ ਕੰਮ ਕਰ ਰਹੇ ਨੇ, ਕੋਈ ਜ਼ਮੀਰ ਨਹੀਂ। ਔਰ ਇਹ ਚਾਹੇ ਦੁਖੀ ਹੋ ਕੇ ਮੁੰਡੇ ਕੁੜੀਆਂ ਜਾ ਰਹੇ ਨੇ, ਚਾਹੇ ਇਹ ਇਮੀਗ੍ਰੇਸ਼ਨ ਸੈਂਟਰ ਘਾਹ ਵਾਂਗ ਉੱਗੇ ਹੋਏ ਨੇ, ਇਹ ਸਾਰੇ ਇਹਨਾਂ ਸਰਕਾਰਾਂ ਦੀ, ਇਸ ਸਿਸਟਮ ਦੀ, ਇਹਨਾਂ ਗੰਦੀਆਂ ਸਿਆਸਤਾਂ ਦੀ ਦੇਣ ਹੈ। ਔਰ ਇਹ ਅੱਜ ਇਹ ਜੋ ਮਰਜ਼ੀ ਕਹੀ ਜਾਣ, ਪਰ ਸਵਾਲ ਹੈ ਨਾ ਜਿਹੜਾ ਮੰਤਰੀ ਸਾਹਿਬ ਕੱਲ ਕਹਿ ਰਿਹਾ ਸੀ ਵੀ ਤੁਸੀਂ ਇੱਥੇ ਰਹੋ, ਤੁਸੀਂ ਇੱਥੇ ਨੌਕਰੀਆਂ ਦਿਓ, ਤੁਸੀਂ ਇੱਥੇ ਰੁਜ਼ਗਾਰ ਦਿਓ, ਤੁਸੀਂ ਕੰਮ ਦਿਓ, ਤੁਸੀਂ ਚੰਗੀ ਜ਼ਿੰਦਗੀ ਦਿਓ, ਜੇ ਇੱਕ ਵੀ ਚਲਾ ਗਿਆ ਤਾਂ ਕਹਿ ਦਿਓ। ਕਿਉਂ ਜਾਂਦੇ ਨੇ? ਅਮਰੀਕਾ ਚੋਂ, ਕੈਨੇਡਾ ਚੋਂ, ਆਸਟ੍ਰੇਲੀਆ ਚੋਂ, ਯੂਕੇ ਚੋਂ ਕੋਈ ਵੀ ਮੁੰਡਾ ਕੁੜੀ ਉੱਥੋਂ ਦੇ ਗੋਰਿਆਂ ਦਾ ਇੱਥੇ ਕਿਉਂ ਨਹੀਂ ਆਉਂਦਾ? ਕਿਉਂਕਿ ਉੱਥੋਂ ਦੀਆਂ ਸਰਕਾਰਾਂ ਨੇ ਉਹਨਾਂ ਨੂੰ ਉੱਥੇ ਵਧੀਆ ਜ਼ਿੰਦਗੀ ਦਿੱਤੀ ਹੈ, ਇੱਥੋਂ ਨਾਲੋਂ ਚੰਗੀ ਦਿੱਤੀ ਹੈ, ਫਿਰ ਉਹ ਇੱਥੇ ਕੀ ਲੈਣ ਆਉਣਗੇ? ਜੇ ਇੱਥੋਂ ਦੇ ਮੁੰਡੇ ਕੁੜੀਆਂ ਖਤਰੇ, ਮੌਤ ਵਰਗੇ ਖਤਰੇ ਲੈ ਕੇ ਵੀ ਵਿਦੇਸ਼ ਜਾਂਦੇ ਨੇ, ਤਾਂ ਫਿਰ ਕਿਉਂ ਜਾਂਦੇ ਨੇ? ਇਹ ਸਵਾਲ ਹੈ। ਮੁੰਡਿਆਂ ਨੇ ਦੱਸਿਆ, ਕਹਿੰਦੇ ਜਿਹੜੇ ਅਸੀਂ ਇੱਥੋਂ ਗਏ, ਏਜੰਟਾਂ ਨੇ ਸਾਨੂੰ ਕਿਹਾ ਇੱਕ ਨੰਬਰ 'ਚ ਜਾਓਗੇ, ਸਿੱਧੀ ਫਲਾਈਟ ਅਮਰੀਕਾ ਜਾਏਗੀ। ਰਾਹ 'ਚ ਕਹਿੰਦੇ ਸਾਨੂੰ ਜੰਗਲਾਂ 'ਚ ਉਤਾਰ ਲਿਆ, ਕਈ ਕਈ ਦਿਨ ਭੁੱਖੇ ਰੱਖਿਆ, ਤੋਰ ਕੇ ਭੇਜਿਆ। ਕਹਿੰਦੇ ਸਾਡੇ ਵਿੱਚੋਂ ਕਈਆਂ ਦੀ ਰਸਤੇ 'ਚ ਮੌਤ ਹੋਈ। ਇੱਕ ਮੁੰਡਾ ਬੋਲ ਰਿਹਾ ਜਿਹੜਾ ਵਾਪਸ ਆਇਆ, ਕਹਿੰਦਾ ਜਦੋਂ ਸਾਨੂੰ ਅੱਗੇ ਕਿਸ਼ਤੀ 'ਚ ਲੈ ਕੇ ਜਾ ਰਹੇ ਸੀ, ਉਹ ਕਿਸ਼ਤੀ ਡੁੱਬ ਚੱਲੀ ਸੀ, ਮਸਾਂ ਬਚੀ। ਫਿਰ ਉਹ ਇੱਕ ਮੁੰਡਾ ਦੱਸ ਰਿਹਾ, ਕਹਿੰਦਾ ਰਸਤੇ ਜਿਹੜੇ ਮਰ ਜਾਂਦੇ ਆ ਉਹਨਾਂ ਦੀਆਂ ਲਾਸ਼ਾਂ ਉੱਥੇ ਸੁੱਟ ਦਿੰਦੇ ਆ ਤੇ ਗਾਂਹ ਤੁਰ ਪੈਣਾ ਹੁੰਦਾ। ਕਹਿੰਦਾ ਸਾਡੇ ਤੋਂ ਪਹਿਲਾਂ ਉਹ ਜੰਗਲ ਦੇ ਰਸਤੇ ਦੇ ਵਿੱਚ ਕਿੰਨਿਆਂ ਨੌਜਵਾਨਾਂ ਦੀਆਂ ਲਾਸ਼ਾਂ ਦੇ ਪਿੰਜਰ ਪਏ ਸੀ। ਕਹਿੰਦਾ ਸਾਨੂੰ ਪਛਾਣ ਆ ਗਈ ਉਹਨਾਂ 'ਚ ਕਿੰਨੇ ਸਾਰੇ ਪੰਜਾਬੀ ਸੀ। ਪਛਾਣ ਆਈ ਕਹਿੰਦਾ ਕੜਿਆਂ ਤੋਂ। ਕਹਿੰਦਾ ਉਹਨਾਂ ਲਾਸ਼ਾਂ ਦੇ ਪਿੰਜਰਾਂ ਦੇ ਬਾਹਾਂ ਦੇ ਵਿੱਚ ਕੜੇ ਪਾਏ ਹੋਏ ਸੀ ਕਈਆਂ ਦੇ। ਕਹਿੰਦਾ ਇੱਥੋਂ ਪਛਾਣ ਆਈ ਵੀ ਉਹ ਪੰਜਾਬੀ ਨੇ। ਹੁਣ ਦੇਖੋ, ਇਹ ਜਿਹੜਾ ਸਾਰਾ ਦਰਦਨਾਕ ਵਾਰਤਾ ਹੈ, ਇਹਦਾ ਜ਼ਿੰਮੇਵਾਰ ਕੌਣ ਹੈ? ਇਹਦਾ ਜ਼ਿੰਮੇਵਾਰ ਉਹ ਸਾਰੀਆਂ ਪਾਰਟੀਆਂ ਨੇ ਜਿਨ੍ਹਾਂ ਨੇ ਅੱਜ ਤੱਕ ਰਾਜ ਕੀਤਾ। ਇਹ ਗੱਲਾਂ ਮਾਰਦੇ ਨੇ। ਆ ਮੋਦੀ ਆਇਆ 2014 ਤੋਂ, ਉਹਨੇ ਕਿਹਾ ਸੀ 2 ਕਰੋੜ ਨੌਕਰੀਆਂ ਹਰ ਸਾਲ ਦਿਆਂਗਾ। ਹੁਣ ਤੱਕ ਜੇ 2 ਕਰੋੜ ਹਰ ਸਾਲ ਦਿੰਦਾ, 11 ਸਾਲ ਹੋ ਗਏ ਨੇ, 22 ਕਰੋੜ ਮੁੰਡੇ ਕੁੜੀਆਂ ਨੂੰ ਨੌਕਰੀ ਮਿਲ ਜਾਣੀ ਸੀ। ਪਰ ਨਾ ਦੇਣੀ ਸੀ, ਨਾ ਇਹਨਾਂ ਦੇ ਏਜੰਡੇ 'ਚ ਹੈ। ਨਹੀਂ ਦਿੱਤੀ, 2 ਲੱਖ ਨੂੰ ਵੀ ਨਹੀਂ ਦਿੱਤੀ। ਉਸ ਤੋਂ ਪਹਿਲਾਂ ਲਗਾਤਾਰ ਕਾਂਗਰਸ ਰਹੀ ਆ, ਇਹੋ ਹਾਲ ਉਹਨਾਂ ਵੇਲੇ ਰਿਹਾ। ਵੇਖੋ, ਜਿਹੜੀ ਵੀ ਪਾਰਟੀ ਨਾਲ ਜਿਹੜਾ ਬੰਦਾ ਜੁੜਿਆ ਨਾ, ਅਸੀਂ ਬਣ ਜੰਨੇ ਆ ਚਮਚੇ ਤੇ ਕੜਛੇ। ਅਸੀਂ ਫਿਰ ਆਪਦੇ ਵਾਲੀ ਪਾਰਟੀ ਬਾਰੇ ਕੁਝ ਨਹੀਂ ਸੁਣਨਾ ਚਾਹੁੰਦੇ। ਜਿਹੜੇ ਬੀਜੇਪੀ ਦੇ ਭਗਤ ਨੇ, ਜਿਹੜੇ ਕਾਂਗਰਸ ਦੇ ਭਗਤ ਨੇ, ਜਿਹੜੇ ਅਕਾਲੀ ਦਲ ਦੇ ਭਗਤ ਨੇ, ਜਿਹੜੇ ਆਮ ਆਦਮੀ ਦੇ ਭਗਤ ਨੇ, ਉਹ ਸੱਚ ਨਹੀਂ ਸੁਣਨਾ ਚਾਹੁੰਦੇ। ਸੱਚ ਖਰਾ ਬੰਦਾ ਸੁਣਨਾ ਚਾਹੁੰਦਾ। ਦੇਖੋ, ਆ ਜੋ ਹਾਲਾਤ ਬਣੇ ਨੇ ਹੁਣ, ਮੋਦੀ ਕਹਿੰਦੇ ਕਿ ਟਰੰਪ ਅਮਰੀਕਾ ਦਾ ਰਾਸ਼ਟਰਪਤੀ ਮੇਰਾ ਮਿੱਤਰ ਹੈ। ਪਾਰਲੀਮੈਂਟ 'ਚ ਇੱਕ ਐਮਪੀ ਨੇ ਅੱਜ ਕਿਹਾ, ਉਹ ਕਹਿੰਦਾ ਵੀ ਦੇਖੋ, ਮੋਦੀ ਸਾਹਿਬ ਕਹਿੰਦੇ ਉਹ ਮੇਰਾ ਮਿੱਤਰ ਹੈ। ਮੋਦੀ ਸਾਹਿਬ ਪਿਛਲੀਆਂ ਚੋਣਾਂ ਦੇ ਵਿੱਚ ਉਹਦੀ ਜਿੱਤਣ ਦੀ ਕੰਪੇਨ ਕਰਨ ਗਏ ਸੀ, ਉਹਦੇ ਲਈ ਪ੍ਰਚਾਰ ਕਰਨ ਗਏ ਸੀ ਵੀ ਇਹ ਜਿੱਤੇ, ਤੇ ਕਹਿੰਦੇ ਹੁਣ ਮੋਦੀ ਸਾਹਿਬ ਨਹੀਂ ਗੱਲ ਕਰ ਸਕਦੇ ਉਹਦੇ ਨਾਲ। ਵਿਸ਼ਵ ਗੁਰੂ ਦੀ ਗੱਲ ਕਰਨ ਵਾਲੇ ਅਮਰੀਕਾ ਦੇ ਰਾਸ਼ਟਰਪਤੀ ਨੂੰ ਕੋਲੰਬੀਆ ਦੇ ਰਾਸ਼ਟਰਪਤੀ ਵਾਂਗ ਕਹਿ ਨਹੀਂ ਸਕਦੇ ਵੀ ਅਸੀਂ ਆਪੇ ਲੈ ਜਾਵਾਂਗੇ ਜਹਾਜ਼ ਲੈ ਕੇ, ਸਾਡੇ ਮੁੰਡੇ ਕੁੜੀਆਂ ਨੂੰ ਹੱਥ ਕੜੀਆਂ ਨਾ ਲਾਇਓ। ਉਹ ਲੁੱਟੇ ਪੁੱਟੇ ਗਏ ਨੇ, ਪੈਸਾ ਵੀ ਗਿਆ, ਇੱਜ਼ਤ ਵੀ ਗਈ, ਮਾਨਸਿਕ ਦਬਾਅ 'ਚ ਨੇ। ਅੱਜ ਬਾਹਰੋਂ ਡਿਪੋਰਟ ਹੋ ਕੇ ਵਾਪਸ ਆਏ ਇੱਕ ਪੁੱਤ ਦੀ ਮਾਂ ਅੱਜ ਮੀਡੀਆ ਸਾਹਮਣੇ ਬੋਲ ਰਹੀ ਸੀ। ਉਹ ਕਹਿੰਦੀ ਕੱਲ ਰਾਤ ਜਦੋਂ ਉਹ ਘਰੇ ਆਇਆ, ਉਹ ਇੰਨਾ ਦੁਖੀ ਸੀ, ਟੈਨਸ਼ਨ ਸੀ, ਰੋਂਦਾ ਰਿਹਾ। ਸਵੇਰੇ ਕਹਿੰਦੀ ਉੱਠ ਕੇ ਮੈਂ ਚਾਹ ਬਣਾਉਣ ਲੱਗੀ ਆ, ਮੁੰਡਾ ਮੇਰਾ 5 ਵਜੇ ਦਾ ਮੋਟਰਸਾਈਕਲ ਲੈ ਕੇ ਘਰੋਂ ਨਿਕਲ ਗਿਆ ਬਿਨਾਂ ਦੱਸੇ, ਤੇ ਕਹਿੰਦੀ ਉਸ ਤੋਂ ਬਾਅਦ ਘਰੇ ਨਹੀਂ ਆਇਆ, ਪਤਾ ਨਹੀਂ ਵਿਚਾਰਾ ਕਿੱਧਰ ਗਿਆ। ਹੁਣ ਆਪਾਂ ਸੋਚ ਸਕਦੇ ਹਾਂ, ਉਹ ਜਿੰਨੀ ਟੈਨਸ਼ਨ 'ਚ ਜਾਂ ਜਿੰਨੀ ਬੇਇੱਜ਼ਤੀ ਮਹਿਸੂਸ ਕਰ ਰਿਹਾ, ਕੁਝ ਵੀ ਕਰ ਸਕਦਾ। ਔਰ ਜਿੰਨੀਆਂ ਵੀ ਖੁਦਕੁਸ਼ੀਆਂ ਹੁੰਦੀਆਂ ਨੇ ਕਿਸੇ ਦੇਸ਼ 'ਚ, ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਬੇਰੁਜ਼ਗਾਰਾਂ ਦੀਆਂ, ਨੌਜਵਾਨਾਂ ਦੀਆਂ, ਦੁਕਾਨਦਾਰ, ਉਹ ਸਾਰੀਆਂ ਖੁਦਕੁਸ਼ੀਆਂ ਅਸਲ ਦੇ ਵਿੱਚ ਕਤਲ ਨੇ। ਕਤਲ ਕਰਦਾ ਕੌਣ ਹੈ? ਸਰਕਾਰਾਂ ਤੇ ਸਿਸਟਮ। ਸਿਸਟਮ ਤੇ ਸਰਕਾਰਾਂ ਦੇ ਮਾਰੇ ਹੋਏ ਲੋਕ ਖੁਦਕੁਸ਼ੀ ਕਰਦੇ ਨੇ। ਹੁਣ ਕਈ ਆ ਸਾਡੇ ਭੈਣਾਂ ਵੀਰ ਜਿਹੜੇ ਸੁਣਦੇ ਨੇ, ਇਹਨਾਂ 'ਚ ਸਮਝ ਸਾਡੀ ਕਈਆਂ ਦੀ ਬੜੀ ਘੱਟ ਹੁੰਦੀ ਆ, ਤੇ ਅਸੀਂ ਵੱਖ-ਵੱਖ ਪਾਰਟੀਆਂ ਦੇ ਪੱਕੇ ਚਮਚੇ ਕੜਛੇ ਹੁੰਨੇ ਆ। ਸਾਨੂੰ ਪਤਾ ਕੱਖ ਨਹੀਂ ਹੁੰਦਾ।
ਅਸੀਂ ਕਹਿਣ ਲੱਗ ਜਾਂਦੇ ਐਵੇਂ ਮਾਰੀ ਜਾਂਦਾ, ਸਰਕਾਰਾਂ ਕਾਹਦੇ ਲਈ ਦੋਸ਼ੀ ਨੇ? ਉਹ ਇੱਕ ਮਜ਼ਦੂਰ ਆ ਪਤਾ ਨਹੀਂ ਕਿਹੜੇ ਪਿੰਡ ਦਾ, ਉਹਨੂੰ ਪਤਾ ਨਹੀਂ ਕਿਹਨੇ ਫੂਕ ਛਕਾਈ ਹੋਈ ਆ, ਉਹ ਚੌਥੇ ਕੁ ਦਿਨ ਹੈ ਸਾਡਾ ਮਜ਼ਦੂਰ ਭਰਾ, ਉਹ ਵੱਖ-ਵੱਖ ਚੈਨਲਾਂ ਤੇ ਭੁੜਕੀ ਜਾਂਦਾ, ਕਿਸਾਨਾਂ ਨੇ ਧਰਨਾ ਕਿਉਂ ਲਾਇਆ, ਲੈ ਇਹ ਸਾਡੇ ਨਾਲੋਂ ਤਾਂ ਨਹੀਂ ਮਾੜੇ। ਉਹਨੂੰ ਪਤਾ ਨਹੀਂ, ਬੇਵਕੂਫ ਜਿਹਾ ਬੰਦਾ ਉਹ, ਉਹਨੂੰ ਨਾ ਇਕਨੋਮੀ ਦੀ ਸਮਝ, ਨਾ ਉਹਨੂੰ ਪੋਲਿਟਿਕਸ ਦੀ ਸਮਝ, ਨਾ ਉਹਨੂੰ ਸਾਇੰਸ ਦੀ ਸਮਝ, ਨਾ ਉਹਨੂੰ ਹਿਸਟਰੀ ਦੀ ਸਮਝ, ਉਹ ਐਵੇਂ ਬੁੜਕੀ ਜਾਂਦਾ ਆ। ਕਈ ਵਾਰੀ ਉਹਦੀਆਂ ਵੀਡੀਓ ਆਉਂਦੀਆਂ ਨੇ ਵੀ ਲੈ ਲੋਕ ਤਾਂ ਮਿਹਨਤ ਨਹੀਂ ਕਰਦੇ, ਨਹੀਂ ਤਾਂ ਵਧੀਆ ਜ਼ਿੰਦਗੀ। ਬੰਦਾ ਨੂੰ ਪੁੱਛੇ ਵੀ ਤੈਨੂੰ ਕੱਖ ਨਹੀਂ ਪਤਾ ਸਿਸਟਮ ਕੀ ਹੁੰਦੇ ਨੇ, ਐਵੇਂ ਫੂਕ ਦੇ ਦਿੰਦਾ ਕੋਈ ਤੇ ਉਹ ਬੋਲੀ ਜਾਂਦਾ ਰਹਿੰਦਾ। ਸੋ ਦੇਖੋ, ਅੱਜ ਇਹ ਜੋ ਹੋਇਆ ਇਹਦਾ ਜ਼ਿੰਮੇਵਾਰ ਰਾਜ ਪ੍ਰਬੰਧ ਦਾ ਸਿਸਟਮ ਆ, ਸਾਰੀਆਂ ਪਾਰਟੀਆਂ ਨੇ। ਪਹਿਲਾਂ ਕਾਂਗਰਸ ਦਾ ਰਾਜ ਰਿਹਾ, ਹੁਣ ਸੈਂਟਰ 'ਚ ਬੀਜੇਪੀ ਆ, ਪੰਜਾਬ 'ਚ ਸਾਰੀਆਂ ਪਾਰਟੀਆਂ ਦਾ ਰਾਜ ਰਿਹਾ, ਅਕਾਲੀ ਦਲ ਵੀ ਰਿਹਾ, ਕਾਂਗਰਸ ਵੀ, ਹੁਣ ਆਮ ਆਦਮੀ ਪਾਰਟੀ ਵੀ ਹੈ। ਅੱਜ ਕੁਝ ਕਹੀ ਜਾਣ, ਪੰਜਾਬ ਦੀ ਬੇਰੁਜ਼ਗਾਰੀ, ਪੰਜਾਬ ਦੇ ਕਰਜ਼ੇ, ਪੰਜਾਬ ਦੀਆਂ ਤੰਗੀਆਂ, ਇਹਦੇ ਸਾਰੇ ਇਹੀ ਗੁਨਾਹਗਾਰ ਨੇ ਆ ਜਿਹੜੇ ਸਾਰੇ ਸਿਆਸੀ ਪਾਰਟੀਆਂ ਵਾਲੇ ਨੇ। ਔਰ ਅੱਜ ਜੋ ਅਮਰੀਕਾ ਨੇ ਇੰਜ ਕੀਤਾ, ਜੇ ਸੱਚੀ ਮੁੱਚੀ ਭਾਜਪਾ ਕਹਿੰਦੀ ਹੈ ਕਿ ਸਾਡੇ 'ਚ ਦਮ ਹੈ, ਜੇ ਸੱਚੀ ਮੁੱਚੀ ਭਾਜਪਾ ਕਹਿੰਦੀ ਹੈ ਕਿ ਮੋਦੀ ਦੀ ਛਾਤੀ ਜਿਹੜੀ ਆ ਉਹ 56 ਇੰਚ ਕੀ ਹੈ, 56 ਇੰਚ ਕੀ ਛਾਤੀ ਫਿਰ ਭਾਂਡੇ 'ਚ ਕਿਉਂ ਵੜੀ ਪਈ ਹੈ? ਫਿਰ ਕਿਉਂ ਨਹੀਂ ਗੱਲ ਕਰ ਸਕਦੀ ਉਹ 56 ਇੰਚ ਕੀ ਛਾਤੀ ਸਿੱਧੀ ਟਰੰਪ ਦੇ ਨਾਲ? ਕੀ ਪ੍ਰੋਬਲਮ ਹੈ 56 ਇੰਚ ਕੀ ਛਾਤੀ ਨੂੰ? ਇਹ 56 ਇੰਚ ਕੀ ਛਾਤੀ ਐਵੇਂ ਹੇਠਲਾ ਤੇ ਰੋਅਬ ਮਾਰਨ ਨੂੰ ਹੀ ਆ। ਜੇ ਹੈ ਸੱਚੀ ਮੁੱਚੀ ਮੋਦੀ ਸਾਹਿਬ ਦੀ 56 ਇੰਚ ਕੀ ਛਾਤੀ, ਸਾਨੂੰ ਮਾਣ ਮਹਿਸੂਸ ਹੋਏਗਾ ਸਾਡੇ ਪੀਐਮ ਤੇ। ਕਰੇ ਟਰੰਪ ਨਾਲ ਸਿੱਧੀ ਗੱਲ, ਨਾਲੇ ਬੇਲੀ ਆ, ਕਰੇ ਗੱਲ ਵੀ ਲੈ ਜਾਵਾਂਗੇ ਅਸੀਂ ਆਪੇ, ਗਲਤ ਏਜੰਟਾਂ ਦੇ ਹੱਥੇ ਚੜ੍ਹ ਗਏ ਸਾਡੇ ਧੀਆਂ ਪੁੱਤ, ਐ ਨਾ ਬੰਨ੍ਹ ਕੇ ਛੱਡ ਕੇ ਜਾਇਓ, ਕਰੇ ਗੱਲ। ਸੋ ਮੈਨੂੰ ਲੱਗਦਾ ਨਹੀਂ ਹੋਣਾ ਇਹ, ਔਰ ਮੇਰੀਆਂ ਗੱਲਾਂ ਸੁਣ ਕੇ ਤਕਲੀਫ ਹੋਊਗੀ ਚਮਚਿਆਂ ਤੇ ਕੜਛਿਆਂ ਨੂੰ। ਬਹੁਤ ਮਿਹਰਬਾਨੀ।